ਓ ਤੇਰੀ ਦੇ
ਖਿੱਚ ਮਾੜੀ ਜੀ ਗੱਡੀ ਖਿੱਚ।
ਬੰਦਾ ਥੱਲੇ ਕਰੇ।
ਐਚ ਆਰ ਉਹ ਮਾਰਤਾ ਓਏ ਵਿਚਾਰਾ। ਬੰਦਾ ਲਈ ਆਉਣੇ ਥੱਲੇ, ਤੁਹਾਨੂੰ ਦੀਂਹਦਾ ਨਹੀਂਗਾ? ਕੱਢੋ ਇਹਨੂੰ। ਆ ਮਾਰਤਾ ਦੋ ਗਰੀਬ ਪਿੱਛੇ ਆਈ ਆ ਦੋਨੋਂ ਆਈ ਆ।
ਤੇ ਇੱਕ ਬੇਹੱਦ ਚੌਂਕਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਇੱਕ ਮਹਿੰਦਰਾ ਪਿਕਅਪ ਚਲਾਉਣ ਵਾਲੇ ਡਰਾਈਵਰ ਨੇ ਇੱਕ ਬਜ਼ੁਰਗ ਨੂੰ ਕਈ ਕਿਲੋਮੀਟਰ ਤੱਕ ਘੜੀਸਿਆ ਹੈ। ਬਜ਼ੁਰਗ ਸਾਈਕਲ ਤੇ ਜਾ ਰਿਹਾ ਸੀ, ਜਿਸ ਨੂੰ ਕਿ ਪਿਕਅਪ ਵਾਲੇ ਡਰਾਈਵਰ ਨੇ ਟੱਕਰ ਮਾਰ ਦਿੱਤੀ ਅਤੇ ਉਸ ਬਜ਼ੁਰਗ ਨੂੰ ਕਈ ਕਿਲੋਮੀਟਰ ਤੱਕ ਘੜੀਸਦਾ ਲੈ ਗਿਆ, ਜਿਸ ਦਾ ਕਿ ਇੱਕ ਟਰੱਕ ਵਾਲੇ ਨੇ ਪਿੱਛਾ ਕੀਤਾ ਅਤੇ ਟਰੱਕ ਵਾਲੇ ਨੇ ਪਿੱਛਾ ਕਰਕੇ ਪਿਕਅਪ ਡਰਾਈਵਰ ਨੂੰ ਰੋਕ ਲਿਆ ਅਤੇ ਉਸ ਦੀ ਕੁੱਟਮਾਰ ਕੀਤੀ। ਤੇ ਇਸ ਪੂਰੀ ਘਟਨਾ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਵਿੱਚ ਕਿ ਟਰੱਕ ਡਰਾਈਵਰ ਪਿਕਅਪ ਵਾਲੇ ਨੂੰ ਰੋਕਣ ਦੀ ਕੋਸ਼ਿਸ਼ ਕਰ ਰਿਹਾ ਹੈ। ਟਰੱਕ ਡਰਾਈਵਰ ਬਾਰ-ਬਾਰ ਹਾਰਨ ਮਾਰਦਾ ਏ, ਉਸ ਨੂੰ ਰੁਕਣ ਲਈ ਇਸ਼ਾਰੇ ਕਰਦਾ ਏ, ਪਰ ਪਿਕਅਪ ਡਰਾਈਵਰ ਤੇਜ਼ੀ ਨਾਲ ਗੱਡੀ ਭਜਾ ਕੇ ਲੈ ਜਾਂਦਾ ਏ। ਪਰ ਕਰੀਬ ਦੋ ਕਿਲੋਮੀਟਰ ਤੋਂ ਬਾਅਦ ਟਰੱਕ ਡਰਾਈਵਰ ਉਸ ਨੂੰ ਘੇਰ ਲੈਂਦਾ ਏ ਅਤੇ ਉਸ ਦੀ ਕੁੱਟਮਾਰ ਕਰਦਾ ਏ, ਜਦਕਿ ਜਾਣਕਾਰੀ ਮੁਤਾਬਕ ਬਜ਼ੁਰਗ ਵਿਅਕਤੀ ਹਾਲੇ ਵੀ ਗੱਡੀ ਦੇ ਥੱਲੇ ਫਸਿਆ ਹੋਇਆ ਸੀ। ਹਾਲਾਂਕਿ ਇਹ ਜਾਣਕਾਰੀ ਨਹੀਂ ਮਿਲ ਸਕੀ ਕਿ ਬਜ਼ੁਰਗ ਦੀ ਮੌਤ ਹੋ ਗਈ ਹੈ ਜਾਂ ਫਿਰ ਬਜ਼ੁਰਗ ਨੂੰ ਸੱਟਾਂ ਲੱਗੀਆਂ ਨੇ, ਪਰ ਇਸ ਦੌਰਾਨ ਟਰੱਕ ਡਰਾਈਵਰ ਨੇ ਉਸ ਦਾ ਪਿੱਛਾ ਕੀਤਾ ਅਤੇ ਗੱਡੀ ਨੂੰ ਘੇਰਾ ਪਾ ਕੇ ਡਰਾਈਵਰ ਅਤੇ ਉਸ ਦੇ ਸਹਾਇਕ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ।
ਓ ਤੇਰੀ ਦੇ
ਖਿੱਚ ਮਾੜੀ ਜੀ ਗੱਡੀ ਖਿੱਚ।
ਬੰਦਾ ਥੱਲੇ ਕਰੇ।
ਐਚ ਆਰ ਸਤਵੰਜਾ ਏ ਜ਼ੀਰੋ ਦੋ ਸੌ ਤਰਵੰਜਾ। ਓਏ ਖਿੱਚ ਮਾੜੀ ਜੀ। ਓ ਰੋਕ ਲਾ। ਉਹ ਮਾਰਤਾ ਓਏ ਵਿਚਾਰਾ। ਉਹ ਭੈਣ ਦਾ ਲੰਨ ਮਾਰੂਗਾ। ਖਿੱਚਦੇ ਯਾਰ, ਲਾਲਚ ਕਰਦੇ ਮੈਂ।
ਤੇ ਫੋਨ ਕਰ ਓਏ।
ਓਏ ਇਹਨੂੰ ਰੋਕ, ਇਹਨੂੰ ਰੋਕ, ਇਹਨੂੰ ਬੰਦਾ ਦੇ ਰੱਖਿਆ ਥੱਲੇ। ਓਏ ਇਹਨੂੰ ਰੋਕ ਮੂਹਰੇ ਲਾ ਕੇ। ਓਏ ਓਏ ਰੋਕ ਇਹਨੂੰ। ਰੋਕ ਰੋਕ। ਓਏ ਭੈਣ ਦਾ ਥੱਲੇ। ਰੋਕ ਰੋਕ ਗੱਡੀ ਰੋਕ, ਰੋਕ ਇਹਦੇ ਮੂਹਰੇ ਰੋਕ ਗੱਡੀ। ਬੰਦਾ ਲਈ ਆਉਣੇ ਥੱਲੇ, ਤੁਹਾਨੂੰ ਦੀਂਹਦਾ ਨਹੀਂਗਾ? ਭੈਣ ਉਹ ਕੀ ਆ, ਥੱਲੇ ਨਹੀਂ ਤੁਹਾਨੂੰ ਆ ਬੰਦਾ ਨਹੀਂ ਨਾ ਥੱਲੇ ਆ ਤੁਹਾਨੂੰ ਹੁਣ ਤਾਂ। ਕੱਢੋ ਇਹਨੂੰ। ਆ ਮਾਰਤਾ ਦੋ ਗਰੀਬ।
ਬਾਈ, ਦੋ ਕਿਲੋਮੀਟਰ ਹੋ ਗਿਆ ਨੂੰ ਹਾਰਨ ਮਾਰਦਾ ਨੂੰ, ਕਦੋਂ ਦੇ ਘੜੀਸੀ ਆਉਂਦੇ ਆ ਪਿੱਛੇ। ਆਈ ਆ ਦੋਨੋਂ ਆਈ ਆ। ਦੋ ਘੰਟਾ ਹੋ ਗਿਆ ਹਾਰਨ ਵਜਾਉਂਦਾ ਨੇ। साइकिल के ऊपर चढ़ा के लेके आया वो। साइकिल के ऊपर चढ़ा, साइकिल हाँ। आ गयो। मैं हाਰਨ ਮਾਰ ਕੇ आगे रोकिया, कितनी वीडियो बनाई है सारी मैं। और कौन है? अच्छा, मैं जब तू साइकिल पे चढ़ाई मैं तब का देखियो तन्ने। मर गयो बेचारो तो, वो मर गए हो तो बेचारो। अब दो घंटा हो गया हाਰਨ बजाता, तूने सुना को नहीं? सुनी जाए को नहीं। अब बंदा दे दिया नीचे।
ਤੇ ਇਹ ਘਟਨਾ ਪੰਨੀਵਾਲਾ ਡੱਬਵਾਲੀ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਹਰਿਆਣਾ ਨੰਬਰ ਦੀ ਗੱਡੀ ਨੇ ਇੱਕ ਬਜ਼ੁਰਗ ਨੂੰ ਟੱਕਰ ਮਾਰ ਦਿੱਤੀ। ਬਜ਼ੁਰਗ ਸਾਈਕਲ ਤੇ ਸੜਕ ਤੇ ਜਾ ਰਿਹਾ ਸੀ, ਜਿਸ ਨੂੰ ਕਿ ਟੱਕਰ ਮਾਰ ਦਿੱਤੀ ਗਈ ਅਤੇ ਪਿਕਅਪ ਡਰਾਈਵਰ ਇਸ ਤੋਂ ਬਾਅਦ ਗੱਡੀ ਭਜਾ ਲੈਂਦਾ ਹੈ, ਜਦਕਿ ਬਜ਼ੁਰਗ ਉਸ ਦੇ ਥੱਲੇ ਫਸਿਆ ਰਹਿ ਜਾਂਦਾ ਹੈ। ਪਿੱਛੋਂ ਆ ਰਿਹਾ ਟਰੱਕ ਡਰਾਈਵਰ ਇਹ ਸਭ ਦੇਖਦਾ ਹੈ ਅਤੇ ਸਭ ਨੂੰ ਕੈਮਰੇ 'ਚ ਰਿਕਾਰਡ ਕਰਦਾ ਹੈ। ਟਰੱਕ ਡਰਾਈਵਰ ਪਿੱਛਾ ਕਰਦਾ ਹੋਇਆ ਗੱਡੀ ਨੂੰ ਘੇਰ ਲੈਂਦਾ ਹੈ। ਕਈ ਕਿਲੋਮੀਟਰ ਦੂਰ ਤੱਕ ਟਰੱਕ ਡਰਾਈਵਰ ਗੱਡੀ ਵਾਲੇ ਨੂੰ ਹਾਰਨ ਦਿੰਦਾ ਹੈ, ਗੱਡੀ ਰੋਕਣ ਲਈ ਕਹਿੰਦਾ ਹੈ, ਪਰ ਪਿਕਅਪ ਡਰਾਈਵਰ ਕੁਝ ਵੀ ਸੁਣਨ ਨੂੰ ਤਿਆਰ ਨਹੀਂ ਸੀ ਅਤੇ ਤੇਜ਼ ਰਫ਼ਤਾਰ ਗੱਡੀ ਭਜਾਉਂਦਾ ਹੀ ਜਾਂਦਾ ਹੈ, ਜਿਸ ਤੋਂ ਬਾਅਦ ਕਈ ਕਿਲੋਮੀਟਰ ਦੂਰ ਜਾ ਕੇ ਟਰੱਕ ਡਰਾਈਵਰ ਆਖਿਰਕਾਰ ਇਸ ਪਿਕਅਪ ਵਾਲੇ ਨੂੰ ਘੇਰਾ ਪਾ ਲੈਂਦਾ ਹੈ ਅਤੇ ਉਸ ਦੀ ਚੰਗੀ ਆਓ ਭਗਤ ਕਰਦਾ ਹੈ। Bureau report, Central Punjab T V.